ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ ਪੰਜਾਬ। ਅੱਜ ਮੈਂ ਸਾਥੀਓ ਤੁਹਾਡੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨ ਦੇ ਲਈ ਲਾਈਵ ਹੋਇਆ। ਮੇਰੇ ਪੰਜਾਬ ਦੇ ਵਾਸੀ ਇੱਕ ਬਹੁਤ ਹੀ ਅਣਖੀਲੇ ਤੇ ਵੱਡੀਆਂ ਜ਼ਮੀਰਾਂ ਵਾਲੇ ਨੇ, ਜੀਂਦੀਆਂ ਜਾਗਦੀਆਂ ਜ਼ਮੀਰਾਂ ਵਾਲੇ ਨੇ। ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਦੇਸ਼ ਦੀ ਪਾਰਲੀਮੈਂਟ ਬਣਨ ਦੇ ਲਈ ਤੁਹਾਡੇ ਸਾਹਮਣੇ ਹੁਣੇ-ਹੁਣੇ ਇਲੈਕਸ਼ਨ ਹੋ ਕੇ ਹਟੀ ਹੈ, ਜਿਹਦੇ ਵਿੱਚ ਸਾਡੇ ਦੇਸ਼ ਦੀ ਸਰਕਾਰ ਬਣਨੀ ਹੈ, ਕਿਹਨੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਇਹ ਗੱਲਾਂ ਜਿਹੜੀਆਂ ਇਸ ਟਾਈਮ ਕਿਆਸ ਅਰਾਈਆਂ ਲੱਗ ਰਹੀਆਂ ਨੇ। ਪਰ ਮੈਂ ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਸਾਥੀਓ, ਪੰਜਾਬ ਦੇ, ਸਿਰਫ ਓਨਲੀ ਪੰਜਾਬ ਦੇ ਲੋਕਾਂ ਲਈ। ਪੰਜਾਬ ਦੇ ਲਈ ਦਿੱਲੀ ਵਾਲਿਆਂ ਨੇ ਕਿੰਨੇ ਧੱਕੇ ਕੀਤੇ, ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਇੰਦਰਾ ਗਾਂਧੀ ਨੇ ਸਾਡੇ ਸਿੱਖਾਂ ਦੀ ਇੱਕ ਸਿਰਮੌਰ ਅਕਾਲ ਤਖਤ ਦੇ ਉੱਤੇ ਕਿਵੇਂ ਹਮਲਾ ਕੀਤਾ, ਕਿਵੇਂ ਸਾਡੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ, ਕਿੰਨੀਆਂ ਉੱਥੇ ਜਾਨਾਂ ਗਈਆਂ, ਕਿੰਨੇ ਉੱਥੇ ਬੱਚੇ ਸ਼ਹੀਦ ਕੀਤੇ, ਕਿੰਨੀਆਂ ਬੀਬੀਆਂ ਸ਼ਹੀਦ ਕੀਤੀਆਂ, ਕਿੰਨੇ ਜਿਹੜੇ ਕਿ ਦਰਬਾਰ ਸਾਹਿਬ ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਦੇ ਲਈ ਆਉਂਦੇ ਨੇ, ਕਿੰਨੇ ਸ਼ਹੀਦ ਕੀਤੇ, ਉਹ ਤੁਸੀਂ ਸਾਰੇ ਜਾਣਦੇ ਹੋ। ਤੁਸੀਂ ਦੂਜੀ ਗੱਲ ਇਹ ਵੀ ਜਾਣਦੇ ਹੋ ਕਿ ਇਹਦੇ ਵਿੱਚ ਹੱਥ ਕਿਹਦਾ ਕਿਹਦਾ ਸੀ। ਜਿਹੜੀ ਲਾਲ ਕ੍ਰਿਸ਼ਨ ਅਡਵਾਨੀ, ਜਿਹੜਾ ਭਾਜਪਾ ਦਾ ਸੀਨੀਅਰ ਲੀਡਰ ਹੈ, ਉਹਦੀ ਮਾਈ ਕੰਟਰੀ ਮਾਈ ਲਾਈਫ ਜਿਹੜੀ ਉਹਨੇ ਆਪਣੀ ਜੀਵਨੀ ਲਿਖੀ ਹੈ, ਉਹ ਜੀਵਨੀ ਦੇ ਵਿੱਚ ਸਾਥੀਓ ਲਿਖਿਆ ਕਿ ਇੰਦਰਾ ਨੂੰ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਦੇ ਲਈ ਅਸੀਂ ਹੱਲਾਸ਼ੇਰੀ ਦਿੱਤੀ ਸੀ, ਅਸੀਂ ਜ਼ੋਰ ਲਾ ਕੇ ਉਹਨੂੰ ਕਿਹਾ ਸੀਗਾ ਕਿ ਅਸੀਂ ਤੇਰੇ ਨਾਲ ਹਾਂ, ਤੂੰ ਤਕੜੀ ਹੋ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ, ਸਿੱਖਾਂ ਦੇ ਉੱਤੇ ਹਮਲਾ ਕਰ। ਪਰ ਮੈਂ ਅੱਜ ਇਲੈਕਸ਼ਨ ਦਾ ਸਾਰਾ ਸਿਸਟਮ ਦੇਖਿਆ, ਮੈਂ ਹਲਕਾ ਵਾਈਜ਼ ਦੇਖਿਆ ਕਿ ਕਿੱਥੋਂ ਕਿੱਥੋਂ ਇਹਨਾਂ ਪਾਰਟੀਆਂ ਨੂੰ, ਜਿਹਨੇ ਪੰਜਾਬ ਦਾ ਕਦੇ ਭਲਾ ਨਹੀਂ ਕਰਨਾ, ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ, ਕਦੇ ਸਿੱਖਾਂ ਦਾ ਭਲਾ ਨਹੀਂ ਕਰ ਸਕਦੀਆਂ, ਸਾਡਾ ਭਲਾ ਨਹੀਂ ਕਰ ਸਕਦੀਆਂ। ਉਹਨਾਂ ਪਾਰਟੀਆਂ ਦਾ ਮੈਂ ਵਿਸ਼ਲੇਸ਼ਣ ਕੀਤਾ ਵੀ ਕਿਹੜੀਆਂ ਕਿਹੜੀਆਂ ਹਲਕਿਆਂ ਤੋਂ ਇਹ ਕਿਹੜੇ ਕਿਹੜੇ ਜਿੱਤੇ ਨੇ। ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਨੂੰ ਤਾਂ ਚੰਡੀਗੜ੍ਹ ਸਮੇਤ ਜਿਹੜਾ ਕਿ ਅੱਠ ਸੀਟਾਂ ਮਿਲੀਆਂ ਨੇ।
ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ Bharti Janta Party, Bharti Janta Party ਜਿਹੜੀ ਇੱਕ ਆਪਾਂ ਪੰਜਾਬ ਦੇ ਲੋਕਾਂ ਨੇ ਕਿਸਾਨ ਮਜ਼ਦੂਰ ਵਿਰੋਧੀ ਪਾਰਟੀ ਆਪਾਂ ਮੰਨੀ ਹੈ। ਕਿਵੇਂ ਕਿਸਾਨਾਂ ਨੇ ਦਿੱਲੀ ਦੇ ਵਿੱਚ ਇੱਕ ਸਾਲ ਤੋਂ ਉੱਤੇ ਧਰਨਾ ਲਾ ਕੇ ਰੱਖਿਆ, ਕਿੰਨੇ ਉੱਥੇ ਕਿਸਾਨਾਂ ਨੇ ਸ਼ਹੀਦੀਆਂ ਪਾਈਆਂ। ਤੇ ਹੁਣ ਵੀ ਆ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਮਹੀਨਿਆਂ ਤੋਂ ਜਿਹੜਾ ਕਿ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਲੱਗਿਆ ਹੋਇਆ। ਤੇ ਕੀ ਕੀ ਸਾਡੇ ਪੰਜਾਬ ਦੇ ਲੋਕਾਂ ਦੇ ਹਾਲਾਤ ਇਸ ਬੀਜੇਪੀ ਨੇ ਕੀਤੇ। ਤੇ ਪਰ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਮੈਨੂੰ ਇੰਨਾ ਤਾਂ ਜ਼ਰੂਰ ਸੀਗਾ ਵੀ ਬੀਜੇਪੀ ਜਿਹੜੀ ਹੈ ਕਿ ਪਿੰਡਾਂ ਦੇ ਵਿੱਚੋਂ ਨਹੀਂ ਵੋਟ ਪਊਗੀ ਇਹਨੂੰ, ਕਿਉਂ ਪਿੰਡਾਂ ਦੇ ਲੋਕ ਇੱਕ ਜ਼ਮੀਰ ਜਾਗਦੀਆਂ ਜ਼ਮੀਰਾਂ ਵਾਲੇ ਨੇ, ਅਣਖੀਲੇ ਨੇ, ਕਿਉਂਕਿ ਤਾਜ਼ਾ ਤਾਜ਼ਾ ਘਟਨਾਵਾਂ ਨੇ, ਕੋਈ ਜ਼ਿਆਦਾ ਦੂਰ ਦੀ ਗੱਲ ਨਹੀਂ ਹੈਗੀ ਕਿ ਬੀਜੇਪੀ ਨੇ ਪੰਜਾਬ ਦੇ ਲੋਕਾਂ ਦੇ ਲਈ ਕਿੰਨੇ ਅੱਤਿਆਚਾਰ ਕੀਤੇ ਨੇ, ਪੰਜਾਬ ਦੇ ਲੋਕਾਂ ਲਈ ਕਿੰਨਾ ਕੁਛ, ਕਿੰਨਾ ਘਾਣ ਕੀਤਾ ਪੰਜਾਬ ਦੇ ਲੋਕਾਂ ਦਾ। ਪਰ ਮੈਨੂੰ ਸੁਣ ਕੇ, ਦੇਖ ਕੇ ਬੜੀ ਹੈਰਾਨੀ ਹੋਈ ਕਿ ਪਿੰਡਾਂ ਦੇ ਜਿਹੜੇ ਪੇਂਡੂ ਲੋਕ ਨੇ, ਪੇਂਡੂ ਹਲਕੇ ਨੇ, ਲੋਕ ਸਭਾ ਹਲਕੇ ਜਿਨ੍ਹਾਂ ਦੇ ਵਿੱਚ ਨਿਰੋਲ ਪਿੰਡ ਪੈਂਦੇ ਨੇ, ਉਹਨਾਂ ਪਿੰਡਾਂ ਦੇ ਵਿੱਚੋਂ ਬੀਜੇਪੀ ਜਿਹੜੀ ਕਿ ਕਈ ਹਲਕਿਆਂ 'ਚ ਤਾਂ ਜਿੱਤੀ ਹੈ, ਕਈਆਂ ਤੋਂ ਦੂਜੇ ਨੰਬਰ 'ਤੇ ਆਈ ਹੈ। ਤੇ ਲੇਕਿਨ ਮੈਂ ਬੜਾ ਇਸ ਗੱਲ ਨੂੰ, ਮੈਨੂੰ ਆਪਣੇ ਆਪ ਨੂੰ ਬਹੁਤ ਬਹੁਤ, ਮੈਂ ਆਪਣੇ ਆਪ ਨੂੰ ਇਹ ਚੀਜ਼ਾਂ ਦੇਖ ਕੇ ਸੋਚ ਰਿਹਾ ਸੀਗਾ ਕਿ ਇਹ ਪੰਜਾਬ ਦੇ ਲੋਕਾਂ ਦੇ ਹਾਲਾਤ ਇਹ ਨੇ ਕਿ ਕਹਿੰਦੇ ਕੀ ਨੇ ਤੇ ਕਰਦੇ ਕੀ ਨੇ, ਕਿ ਬੀਜੇਪੀ ਨੂੰ ਅੱਜ ਇੰਨਾ ਲਿਆ ਕੇ ਇਹਨਾਂ ਨੇ ਸਿਰ ਦੇ ਉੱਤੇ ਬਿਠਾ ਲਿਆ ਕਿ ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਨੂੰ ਲਿਜਾ ਕੇ ਤੀਜੇ ਚੌਥੇ ਨੰਬਰ 'ਤੇ ਖੜ੍ਹਾ ਕਰ ਦਿੱਤਾ। ਜਿਹੜੀਆਂ ਪਾਰਟੀਆਂ ਨੇ ਸਾਡਾ ਘਾਣ ਕੀਤਾ ਹੋਵੇ, ਸਾਡੀ ਸਿੱਖੀ ਨੂੰ ਖਤਮ ਕਰਨ ਦੇ ਲਈ ਉਪਰਾਲੇ ਕੀਤੇ ਹੋਣ ਤੇ ਸਾਡੀ ਕਿਸਾਨੀ ਮਜ਼ਦੂਰੀ ਨੂੰ ਖਤਮ ਕਰਨ ਦੇ ਲਈ ਦੇਸ਼ ਦੇ ਵਿੱਚ ਕਾਲੇ ਕਾਨੂੰਨ ਬਣਾਏ ਹੋਣ, ਤੇ ਉਹਨਾਂ ਨੂੰ ਜਿਹੜੀਆਂ ਵੋਟਾਂ, ਤੇ ਮੈਂ ਤੁਹਾਨੂੰ ਕੁਛ ਕਹਿਣਾ ਨਹੀਂ ਚਾਹੁੰਦਾ, ਮੈਂ ਕਹਿ ਵੀ ਨਹੀਂ ਹੁਣ ਸਕਦਾ, ਕਿਉਂਕਿ ਕਿਹਾ ਨਹੀਂ ਜਾਂਦਾ, ਜਾ ਹੀ ਨਹੀਂ ਰਿਹਾ, ਕਿਹਾ ਨਹੀਂ ਜਾ ਰਿਹਾ ਕਿ ਮੈਂ ਕਹਾਂ ਕੀ। ਇਹ ਬੋਲ ਹੀ ਨਹੀਂ ਹੈਗੇ ਕਿ ਪੰਜਾਬ ਦੇ ਇਹ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਨੇ ਭਾਜਪਾ ਨੂੰ ਕਿੱਦਾਂ ਜਿਤਾਇਆ, ਕਈ ਸੀਟਾਂ 'ਤੇ ਦੂਜੇ ਨੰਬਰ 'ਤੇ ਲਿਆਂਦਾ। ਤੇ ਪੇਂਡੂ ਹਲਕਿਆਂ ਦੇ ਵਿੱਚੋਂ, ਸ਼ਹਿਰੂ ਹਲਕੇ ਤਾਂ ਮੈਂ ਮੰਨ ਲੈਂਦਾ ਕਿ ਆਪਾਂ ਮੰਨ ਲਈ ਕਿ ਹਿੰਦੂ ਵੋਟ ਹੈਗੀ ਹੈ ਸ਼ਹਿਰਾਂ ਦੇ ਵਿੱਚ, ਉੱਥੇ ਹਿੰਦੂ ਵੋਟ ਤਾਂ ਜਿਹੜੀ ਬੀਜੇਪੀ ਨਾਲ ਜੁੜੀ ਹੋਈ ਹੈ। ਤੇ ਲੇਕਿਨ ਇਹ ਬੜੀ ਇੱਕ ਦੁਖਦਾਈ ਗੱਲ ਹੈ ਕਿ ਜੂਨ ਦਾ ਮਹੀਨਾ ਹੋਵੇ, ਜਿਹੜੀਆਂ ਪਾਰਟੀਆਂ ਨੇ ਸਾਡੇ ਉੱਤੇ ਐਡੇ ਐਡੇ ਅੱਤਿਆਚਾਰ ਕੀਤੇ ਹੋਣ, ਉਹਨਾਂ ਪਾਰਟੀਆਂ ਨੂੰ ਅਸੀਂ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਭੇਜਿਆ ਹੋਵੇ। ਇਹ ਬਹੁਤ ਦੁਖਦਾਈ ਗੱਲ ਹੈ। ਮੈਂ ਇੰਨਾ ਕੁਛ ਕਹਿੰਦਾ ਹੋਇਆ, ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।